ਇਸ ਲਈ ਆਪਾਂ 5 ਦੀ ਬਜਾਏ 3 ਰੱਖਤੀ। ਸੰਗਰੂਰ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉੱਥੇ ਆਪਾਂ ਪਹੁੰਚਣਾ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਭਾਨਾ ਸਿੱਧੂ ਤੇ ਹੁਣ ਤੱਕ ਕੁੱਲ 4 ਪਰਚੇ ਦਰਜ ਹੋ ਚੁੱਕੇ ਨੇ ਅਤੇ ਹਾਲ ਦੀ ਘੜੀ ਭਾਨਾ ਸਿੱਧੂ ਮੋਹਾਲੀ ਪੁਲਿਸ ਕੋਲ ਰਿਮਾਂਡ ਤੇ ਚੱਲ ਰਿਹਾ ਹੈ। ਇਸ ਦੌਰਾਨ ਕੋਟਦੁੰਨਾ ਵਿੱਚ ਭਾਨਾ ਸਿੱਧੂ ਦੇ ਹੱਕ 'ਚ ਵੱਡਾ ਇਕੱਠ ਕੀਤਾ ਗਿਆ, ਪਰ ਹੁਣ ਭਾਨਾ ਸਿੱਧੂ ਦੇ ਸਮਰਥਕ ਭਾਨਾ ਸਿੱਧੂ ਦੀ ਰਿਹਾਈ ਲਈ ਵੱਡਾ ਸੰਘਰਸ਼ ਕਰਨ ਦੇ ਮੂਡ ਵਿੱਚ ਜਾਪ ਰਹੇ ਨੇ। ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਭਾਨਾ ਸਿੱਧੂ ਨੂੰ ਲੈ ਕੇ ਹੁਣ ਵੱਡਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਵਿੱਚ ਉਹਨਾਂ ਨੇ ਭਾਨਾ ਸਿੱਧੂ ਦੇ ਹੱਕ 'ਚ 1 ਫਰਵਰੀ ਨੂੰ ਰੇਲਾਂ ਜਾਮ ਕਰਨ ਦਾ ਐਲਾਨ ਕੀਤਾ ਹੈ। ਸਿਮਰਨਜੀਤ ਸਿੰਘ ਮਾਨ ਖੁਦ ਧੂਰੀ ਦੇ ਦੋਲਾ ਰੇਲਵੇ ਫਾਟਕ ਤੇ ਚੱਕਾ ਜਾਮ ਕਰਨਗੇ। ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਪੋਸਟ ਪਾ ਕੇ ਕਿਹਾ ਹੈ ਕਿ ਉਹ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਪੂਰਨ ਖਿਲਾਫ ਨੇ ਅਤੇ ਉਹ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕਰ ਰਹੇ ਨੇ, ਜਿਸ ਖਿਲਾਫ ਉਹ ਧੂਰੀ ਦੇ ਦੋਲਾ ਰੇਲਵੇ ਫਾਟਕ ਤੇ 1 ਫਰਵਰੀ ਨੂੰ ਚੱਕਾ ਜਾਮ ਕਰਨਗੇ। ਉਧਰ ਵੱਖ-ਵੱਖ ਕਿਸਾਨ ਜਥੇਬੰਦੀਆਂ ਸਣੇ ਲੱਖਾ ਸਿਧਾਣਾ ਨੇ ਵੀ 3 ਫਰਵਰੀ ਨੂੰ ਸੀਐਮ ਦੀ ਰਿਹਾਇਸ਼ ਤੇ ਘਿਰਾਓ ਦਾ ਐਲਾਨ ਕਰ ਦਿੱਤਾ ਹੈ। ਹਾਲਾਂਕਿ ਪਹਿਲਾਂ ਇਹ 5 ਫਰਵਰੀ ਨੂੰ ਕੀਤਾ ਜਾਣਾ ਸੀ, ਪਰ ਹੁਣ ਲੱਖਾ ਸਿਧਾਣਾ ਅਤੇ ਦੂਜੀਆਂ ਕਿਸਾਨ ਜਥੇਬੰਦੀਆਂ ਨੇ ਇਸ ਦੀ ਤਰੀਕ ਬਦਲ ਕੇ 3 ਫਰਵਰੀ ਕਰ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਲੱਖਾ ਸਿਧਾਣਾ ਨੇ ਤਮਾਮ ਭਾਨਾ ਸਿੱਧੂ ਦੇ ਸਮਰਥਕਾਂ ਨੂੰ 3 ਫਰਵਰੀ ਨੂੰ ਸੀਐਮ ਦੀ ਰਿਹਾਇਸ਼ ਦੇ ਅੱਗੇ ਪਹੁੰਚਣ ਦਾ ਐਲਾਨ ਕੀਤਾ ਹੈ।
ਕੱਲ੍ਹ ਕੱਲਾ ਭਾਨਾ ਨਹੀਂ, ਉਹਦੇ ਛੋਟੇ ਭਰਾ ਅਮਨੇ ਨੂੰ ਵੀ ਮੁਕੱਦਮੇ 'ਚ ਇਹਨਾਂ ਨੇ ਨਾਮਜ਼ਦ ਕਰਤਾ, ਜਿਹੜਾ ਮੋਹਾਲੀ ਉੱਤੇ ਮੁਕੱਦਮਾ ਦਰਜ ਕੀਤਾ। ਤੇ ਭਾਨੇ ਨੂੰ ਕੱਲ੍ਹ ਸੀਆਈਏ ਸਟਾਫ ਰਾਤ ਮੋਹਾਲੀ ਰੱਖਿਆ ਗਿਆ। ਜੋ ਜ਼ਬਰ ਭਾਨੇ ਤੇ ਲੁਧਿਆਣੇ ਢਾਇਆ ਗਿਆ ਸੀ, ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ਼ ਦੀ ਸਿੱਲੀ ਤੇ ਪਾ ਦੇਣਾ ਬੰਦੇ ਨੂੰ, ਮੂੰਹ ਉਹਦਾ ਖੋਲ੍ਹ ਕੇ ਮੂੰਹ 'ਚ ਕੜਾ ਪਾ ਕੇ ਤੇ ਉੱਤੋਂ ਦੀ ਪਾਣੀ ਸਿੱਟਣਾ ਵਿੱਚ ਰੁਮਾਲ ਰੱਖ ਕੇ, ਸੰਘ ਸਿੱਧਾ ਪਾਣੀ ਡਿੱਗਦਾ। ਇਹ ਉਹ ਉਸ ਤਰ੍ਹਾਂ ਤਸ਼ੱਦਦ ਢਾਹ ਰਹੇ ਆ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ। ਆਮ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਮੈਡੀਕਲ ਕਰਾ ਦਿਓ, ਡਾਕਟਰਾਂ ਦਾ ਬੋਰਡ ਬਿਠਾ ਦਿਓ। ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹੋ ਜਿਹੀ ਕੁੱਟ ਕੁੱਟਦੇ ਆ, ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੇ, ਮੈਡੀਕਲ 'ਚ ਕੀ ਆਉਣਾ। ਸਿਰ ਦੇ ਵਿੱਚ ਜੁੱਤੀਆਂ ਬੰਦੇ ਦੇ ਦਿਮਾਗ 'ਚ ਮਾਰਦੇ ਆ ਤਹਾਂ ਤੋਂ, ਸਿੱਧਾ ਅਸਰ ਹੁੰਦਾ ਬੰਦੇ ਦੇ ਦਿਮਾਗ ਤੇ, ਬੰਦਾ ਮਾਨਸਿਕ ਤੌਰ ਦੇ ਉੱਤੇ ਹਿੱਲ ਜਾਂਦਾ, ਜਿਹਨੂੰ ਕਹਿੰਦੇ ਆਪਾਂ ਦਿਮਾਗ ਹਿੱਲ ਗਿਆ। ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ। ਤੇ ਇਹ ਜ਼ਬਰ ਰੋਕਣ ਲਈ ਆਪਾਂ ਨੂੰ 5 ਤੋਂ 3 ਕਰਨੀ ਪਈ ਆ। ਸੋ ਮੇਰੀ ਅਪੀਲ ਆ, ਜਿਵੇਂ ਤੁਸੀਂ ਕੱਲ੍ਹ ਆਏ ਹੋ 29 ਨੂੰ, 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਜੇ ਚਾਹੁੰਦੇ ਆ ਕਿ ਇਹ ਜ਼ਬਰ ਰੋਕਿਆ ਜਾਵੇ, ਮਸਲਾ ਇਕੱਲਾ ਭਾਨੇ ਦਾ ਨਹੀਂ ਆ, ਮਸਲਾ ਹੋਰ ਵੀ ਜ਼ਬਰ ਜਿਹੜਾ ਹੋ ਰਿਹਾ। ਅੱਜ ਤਰਨ ਤਾਰਨ ਫੇਰ ਕਹਿੰਦੇ ਜੀ ਗੈਂਗਸਟਰ ਕਹਿ ਕੇ ਐਨਕਾਊਂਟਰ ਕਰਤਾ। ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ, ਜੇ ਰੋਕਣਾ, ਕੱਲ ਨੂੰ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ, ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਸੌਖੀ ਗੱਲ ਹੈ, ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਆ, ਬੰਦਾ ਮਾੜਾ ਹੋਊ ਯਾਰ, ਮਾਰਤਾ। ਤਰਨ ਤਾਰਨ ਮੁੰਡਾ ਮਾਰਿਆ ਹੈ, ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਸੀ, ਕਿਸੇ ਅਪਰਾਧਿਕ ਮੁਕੱਦਮਾ ਕੋਈ, ਉਹ ਵੀ ਇਹਨਾਂ ਨੇ ਗੈਂਗਸਟਰ ਕਹਿ ਕੇ ਮਾਰਤਾ। ਆਪਾਂ ਚੁੱਪ ਕਰ ਗਏ। ਉਹਦੀ ਆਵਾਜ਼, ਵਿਚਾਰਾ ਗਰੀਬ ਪਰਿਵਾਰ ਸੀ, ਉੱਠਿਆ, ਉਹਦੀ ਆਵਾਜ਼ ਹੀ ਨਹੀਂ ਉੱਠੀ, ਗੱਲ ਸੁਣੀ ਨਹੀਂ, ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੀ ਇਹ ਵੱਖਵਾਦੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਗੈਂਗਸਟਰ ਹੈ ਜੀ, ਮਾਰ ਦਿਓ, ਅਸੀਂ ਵੀ ਚੁੱਪ ਕਰ ਜਾਂਦੇ ਹਾਂ। ਇਹ ਪਹਿਲਾਂ ਵੀ ਐਂ 80 ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਿੰਦੇ ਸੀ ਪਹਿਲਾਂ ਵੀ ਇਹ ਬਦਮਾਸ਼ ਆ, ਮਾਰ ਦਿਓ, ਲੋਕ ਚੁੱਪ ਕਰ ਜਾਂਦੇ ਸੀ। ਸੋ ਇਹ ਗੈਂਗਸਟਰ, ਇਹ ਬਦਮਾਸ਼ ਸਾਡੇ ਪੁੱਤ ਨੇ, ਪੰਜਾਬ ਦੇ ਪੁੱਤ ਨੇ, ਗਲਤ ਰਾਹਾਂ ਤੇ ਪਏ ਹੋਏ ਨੇ। ਇਹ ਤਾਂ ਕਹਿੰਦੇ ਅਸੀਂ ਮੁੱਖ ਧਾਰਾ 'ਚ ਲੈ ਕੇ ਆਵਾਂਗੇ ਮੋੜ ਕੇ, ਇਹਨਾਂ ਨੇ ਮਾਰਨਾ ਸ਼ੁਰੂ ਕਰਤਾ। ਸੋ ਇਹ ਜ਼ਬਰ ਜਿਹੜਾ ਫਾਸੀਵਾਦੀ ਜ਼ਬਰ ਹੈ, ਵਧਣਾ ਭਰਾਵੋ, ਤੇ ਹਰ ਕਿਤੇ ਹੋਣਾ ਹੈ। ਇਸ ਲਈ ਆਪਾਂ 5 ਦੀ ਬਜਾਏ 3 ਰੱਖਤੀ।
ਇਸ ਦੇ ਨਾਲ ਹੀ ਲੱਖਾ ਸਿਧਾਣਾ ਨੇ ਖਦਸ਼ਾ ਜਤਾਇਆ ਕਿ ਸੰਗਰੂਰ 'ਚ ਸੀਐਮ ਦੀ ਰਿਹਾਇਸ਼ ਦੇ ਇਕੱਠ ਦੌਰਾਨ ਮਾਹੌਲ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਸਕਦੀਆਂ ਨੇ, ਜਿਸ ਕਾਰਨ ਉਹਨਾਂ ਨੇ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ। ਇਸ ਨਾਲ ਹੀ ਲੱਖਾ ਸਿਧਾਣਾ ਨੇ ਸੰਗਰੂਰ ਪਹੁੰਚਣ ਵਾਲੀਆਂ ਸੰਗਤਾਂ ਨੂੰ ਲੰਗਰ ਦਾ ਪ੍ਰਬੰਧ ਆਪਣੇ ਆਪ ਹੀ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਹੈ ਕਿ ਲੰਗਰ ਨਾਲ ਲੈ ਕੇ ਪਹੁੰਚਿਆ ਜਾਵੇ, ਕਿਉਂਕਿ ਇੰਨੀ ਜਲਦੀ ਉਹਨਾਂ ਕੋਲੋਂ ਲੰਗਰ ਦਾ ਪ੍ਰਬੰਧ ਨਹੀਂ ਹੋ ਸਕੇਗਾ।
ਸੰਗਰੂਰ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉੱਥੇ ਆਪਾਂ ਪਹੁੰਚਣਾ। ਤੇ ਗੱਲ ਇੱਕ ਚੇਤੇ ਰੱਖਿਓ, ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਵਾੜ ਕੇ, ਗੜਬੜ ਕਰਾ ਕੇ ਮਾਹੌਲ ਨੂੰ ਵਿਗਾੜ ਦਿਓ, ਤਾਂ ਕਿ ਦੁਬਾਰੇ ਤੁਹਾਡੇ ਡਾਂਗਾਂ ਫੇਰਨੀਆਂ, ਤੁਹਾਨੂੰ ਜੇਲ੍ਹਾਂ ਸਿੱਟਣ ਨੂੰ ਸੌਖਾ ਹੋ ਜਾਏ, ਜਿਵੇਂ ਪਹਿਲਾਂ ਇਹਨਾਂ ਨੇ ਕੀਤਾ। ਡਿਬਰੂਗੜ੍ਹ ਜਿਹੜੇ ਆਪਣੇ ਮੁੰਡੇ ਸਿੱਟੇ ਆ, NSA ਲੱਗੀਆਂ ਨੇ, ਉਹ ਇਹੀ ਬਹਾਨਾ, ਇਹੀ ਕਹਾਣੀ ਘੜੀ ਗਈ ਹੈ। ਜਾਣੇ ਇਹਨਾਂ ਦੇ ਇਹ ਉਹ ਰਾਹ ਤੁਰ ਪਿਆ, ਮੂੰਹ ਨੂੰ ਖੂਨ ਲੱਗ ਗਿਆ ਵੀ ਸ਼ਿਕਾਰ ਖੇਡਣਾ ਹੈ। ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ, ਇਹ ਜ਼ਬਰ ਦਾ ਡਟ ਕੇ ਵਿਰੋਧ ਕਰੋ, ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ। ਅੱਜ ਇੱਥੇ 18 ਦੇ ਕਰੀਬ ਜਿਹੜੀਆਂ ਵੱਖ-ਵੱਖ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਹੈ, ਉਹਦੇ ਵੱਲੋਂ ਹਮਾਇਤ, ਹੋਰ ਕਈ ਮਜ਼ਦੂਰਾਂ ਦੀਆਂ ਜਥੇਬੰਦੀਆਂ ਹਮਾਇਤ ਦੇ ਤੌਰ ਤੇ ਆਈਆਂ ਨੇ। ਵੱਡਾ ਇਕੱਠ ਆਪਾਂ 3 ਤਰੀਕ ਨੂੰ ਮੇਰਾ ਵੀਰ ਕਰਨਾ ਹੈ ਤੇ 3 ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰ ਤੋਂ ਬਚਾਉਣਾ ਹੈ, ਜਿੰਨਾ ਉਹ ਲੰਮਾ ਸਮਾਂ ਇਹਨਾਂ ਕੋਲੇ ਰਹੂਗਾ, ਓਨਾ ਹੀ ਉਹਤੇ ਜ਼ਬਰ ਢਾਉਣਗੇ ਤੇ ਓਨਾ ਹੀ ਉਹਨੂੰ ਦਿਮਾਗੀ ਤੌਰ ਤੇ ਅਪਸੈਟ ਕਰ ਦਿੱਤਾ ਜਾਊਗਾ। ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ।
ਲੰਗਰ ਲੈ ਕੇ ਆਉਣਾ।
ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਆ, ਮਾਵਾਂ ਨੂੰ ਬੇਨਤੀ ਆ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ, ਲੰਗਰ ਦਾ ਪ੍ਰਬੰਧ, ਦੁੱਧ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਕਰਕੇ, ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ ਹੈ, ਕਿਉਂਕਿ ਆਪਾਂ ਉੱਥੇ ਮੌਕੇ ਤੇ ਕੋਈ ਪ੍ਰਬੰਧ ਲੰਗਰ ਦਾ ਨਹੀਂ ਹੋਣਾ। ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਵੱਖ-ਵੱਖ ਜਿੱਥੋਂ ਕਿਤੋਂ ਵੀ ਆਓਗੇ, ਜਿੰਨੀਆਂ ਵੀ ਸੰਸਥਾਵਾਂ ਆਉਣਗੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ 3 ਤਰੀਕ।
ਦੱਸ ਦਈਏ ਕਿ 20 ਜਨਵਰੀ ਨੂੰ ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਵੱਲੋਂ ਇੱਕ ਮਹਿਲਾ ਟਰੈਵਲ ਏਜੰਟ ਤੋਂ ਪੈਸੇ ਲੈਣ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਬੀਤੇ ਦਿਨੀ ਭਾਨਾ ਸਿੱਧੂ ਨੂੰ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਅਤੇ ਇਸ ਤੋਂ ਬਾਅਦ ਹੁਣ ਭਾਨਾ ਸਿੱਧੂ ਨੂੰ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਦਕਿ ਅਬੋਹਰ 'ਚ ਭਾਨਾ ਸਿੱਧੂ ਖਿਲਾਫ ਚੌਥਾ ਪਰਚਾ ਵੀ ਦਰਜ ਕਰਵਾਇਆ ਜਾ ਚੁੱਕਿਆ ਹੈ। Bureau report, Central Punjab TV.